ਸਾਡੇ ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ, ਸਮੁੱਚੀ ਸੀਨੀਅਰ ਲੀਡਰਸ਼ਿਪ ਦਾ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਹਾਂ ਕਿ ਜਿਨ੍ਹੇ ਦਾਸ ਦੀ ਮਿਹਨਤ ਨੂੰ ਵੇਖਦਿਆਂ ਹੋਇਆਂ ਹਿਸਟਰੀ ਦੇ ਵਿੱਚ ਐਸਓਆਈ ਦੀ ਕੋਈ ਵੀ ਪ੍ਰਧਾਨਗੀ ਜਿਹੜੀ ਪਹਿਲੀ ਵਾਰ ਰਿਪੀਟ ਹੋਈ ਹੈ ਤੇ ਉਹ ਮਾਣ ਪ੍ਰਮਾਤਮਾ ਦੀ ਕਿਰਪਾ ਸਦਕਾ ਦਾਸ ਨੂੰ ਪ੍ਰਾਪਤ ਹੋਇਆ। ਤੇ ਦੂਜਾ, ਸਭ ਤੋਂ ਛੋਟੀ ਉਮਰ ਦੇ ਵਿੱਚ ਐਸਓਆਈ ਨੂੰ ਪਹਿਲੀ ਵਾਰ, ਕਿਉਂਕਿ ਵਿਦਿਆਰਥੀਆਂ ਦੀਆਂ ਵੀ ਸਮੱਸਿਆਵਾਂ ਨੇ, ਐਜੂਕੇਸ਼ਨ ਨੂੰ ਲੈ ਕੇ ਜਿਹੜੀਆਂ ਝੂਠੀਆਂ ਗਰੰਟੀਆਂ ਗੁੰਮਰਾਹ ਕੀਤਾ ਜਾਂਦਾ ਸਰਕਾਰਾਂ ਵੱਲੋਂ, ਤੇ shiromani akali dal ਵੱਲੋਂ ਐਜੂਕੇਸ਼ਨ ਨੂੰ ਲੈ ਕੇ ਜਿਹੜੇ ਉਪਰਾਲੇ ਕੀਤੇ ਗਏ ਆ, ਸਟੂਡੈਂਟ ਦੀ ਗੱਲ ਹੈ ਜਿਹੜੀ ਸਿੱਧੀ ਕੋਰ ਕਮੇਟੀ ਦੇ ਵਿੱਚ ਸੀਨੀਅਰ ਲੀਡਰਸ਼ਿਪ ਦੇ ਵਿੱਚ ਰੱਖੀ ਜਾ ਸਕੇ, ਤੇ ਸਿੱਖਿਆ ਨੂੰ ਲੈ ਕੇ ਜਿਹੜੇ ਪਹਿਲਾਂ ਵੀ akali dal ਨੇ ਬਥੇਰੇ ਯਤਨ ਕੀਤੇ, ਉਹਨਾਂ ਨੂੰ ਅੱਗੇ ਆਪਾਂ ਕਿਵੇਂ ਹੋਰ ਸੁਧਾਰ ਕਰ ਸਕਦੇ, ਕੀ ਯਤਨ ਕਰ ਸਕਦੇ ਹਾਂ, ਆਪਦੀ ਸਾਰੀ ਗੱਲਬਾਤ ਰੱਖਣ ਵਾਸਤੇ, ਵਿਦਿਆਰਥੀਆਂ ਦੀ ਗੱਲਬਾਤ ਡਾਇਰੈਕਟ ਪ੍ਰਧਾਨ ਜੀ ਤੱਕ, ਕੋਰ ਕਮੇਟੀ ਤੱਕ ਰੱਖਣ ਵਾਸਤੇ ਸਾਨੂੰ ਮਾਣ ਮਿਲਿਆ। ਮੈਂ ਪਾਰਟੀ ਦਾ ਤਹਿ ਦਿਲ ਤੋਂ ਸ਼ੁਕਰਗੁਜ਼ਾਰ। ਸਾਡੇ ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ, ਸਮੁੱਚੀ ਸੀਨੀਅਰ ਲੀਡਰਸ਼ਿਪ ਦਾ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਹਾਂ ਕਿ ਜਿਨ੍ਹੇ ਦਾਸ ਦੀ ਮਿਹਨਤ ਨੂੰ ਵੇਖਦਿਆਂ ਹੋਇਆਂ ਹਿਸਟਰੀ ਦੇ ਵਿੱਚ ਐਸਓਆਈ ਦੀ ਕੋਈ ਵੀ ਪ੍ਰਧਾਨਗੀ ਜਿਹੜੀ ਪਹਿਲੀ ਵਾਰ ਰਿਪੀਟ ਹੋਈ ਹੈ ਤੇ ਉਹ ਮਾਣ ਪ੍ਰਮਾਤਮਾ ਦੀ ਕਿਰਪਾ ਸਦਕਾ ਦਾਸ ਨੂੰ ਪ੍ਰਾਪਤ ਹੋਇਆ। ਤੇ ਦੂਜਾ, ਸਭ ਤੋਂ ਛੋਟੀ ਉਮਰ ਦੇ ਵਿੱਚ ਐਸਓਆਈ ਨੂੰ ਪਹਿਲੀ ਵਾਰ, ਕਿਉਂਕਿ ਵਿਦਿਆਰਥੀਆਂ ਦੀਆਂ ਵੀ ਸਮੱਸਿਆਵਾਂ ਨੇ, ਐਜੂਕੇਸ਼ਨ ਨੂੰ ਲੈ ਕੇ ਜਿਹੜੀਆਂ ਝੂਠੀਆਂ ਗਰੰਟੀਆਂ ਗੁੰਮਰਾਹ ਕੀਤਾ ਜਾਂਦਾ ਸਰਕਾਰਾਂ ਵੱਲੋਂ, ਤੇ shiromani akali dal ਵੱਲੋਂ ਐਜੂਕੇਸ਼ਨ ਨੂੰ ਲੈ ਕੇ ਜਿਹੜੇ ਉਪਰਾਲੇ ਕੀਤੇ ਗਏ ਆ, ਸਟੂਡੈਂਟ ਦੀ ਗੱਲ ਹੈ ਜਿਹੜੀ ਸਿੱਧੀ ਕੋਰ ਕਮੇਟੀ ਦੇ ਵਿੱਚ ਸੀਨੀਅਰ ਲੀਡਰਸ਼ਿਪ ਦੇ ਵਿੱਚ ਰੱਖੀ ਜਾ ਸਕੇ, ਤੇ ਸਿੱਖਿਆ ਨੂੰ ਲੈ ਕੇ ਜਿਹੜੇ ਪਹਿਲਾਂ ਵੀ akali dal ਨੇ ਬਥੇਰੇ ਯਤਨ ਕੀਤੇ, ਉਹਨਾਂ ਨੂੰ ਅੱਗੇ ਆਪਾਂ ਕਿਵੇਂ ਹੋਰ ਸੁਧਾਰ ਕਰ ਸਕਦੇ, ਕੀ ਯਤਨ ਕਰ ਸਕਦੇ ਹਾਂ, ਆਪਦੀ ਸਾਰੀ ਗੱਲਬਾਤ ਰੱਖਣ ਵਾਸਤੇ, ਵਿਦਿਆਰਥੀਆਂ ਦੀ ਗੱਲਬਾਤ ਡਾਇਰੈਕਟ ਪ੍ਰਧਾਨ ਜੀ ਤੱਕ, ਕੋਰ ਕਮੇਟੀ ਤੱਕ ਰੱਖਣ ਵਾਸਤੇ ਸਾਨੂੰ ਮਾਣ ਮਿਲਿਆ। ਮੈਂ ਪਾਰਟੀ ਦਾ ਤਹਿ ਦਿਲ ਤੋਂ ਸ਼ੁਕਰਗੁਜ਼ਾਰ।